ਹਾਂ ਸਤਿ ਸ਼੍ਰੀ ਅਕਾਲ ਕੀ ਕਹਿਣਾ ਚਾਹੋਗੇ ਇੱਕ ਹੱਸਦਾ ਖੇਡਦਾ ਨੌਜਵਾਨ ਇਸ ਤਰ੍ਹਾਂ ਚੱਲੇ ਜਾਣਾ ਤੇ ਤੁਸੀਂ ਵੀ ਅੱਜ ਆਇਓ ਤੇ ਕਿਸ ਤਰ੍ਹਾਂ ਲੱਗ ਰਿਹਾ ਹੈ ਸਸਿਕਲ ਦੀ ਬੇਟਾ ਇਸ ਤਰ੍ਹਾਂ ਮਹਿਸੂਸ ਕਰ ਰਹੀ ਹਾਂ ਕਿ ਜਿੱਦਾਂ ਨੋਨ ਨਾਲੋਂ ਮਾਸ ਟੁੱਟ ਜਾਂਦਾ ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਕਿਉਂਕਿ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਪਰਨਾਇਆ ਹੋਇਆ ਸੀ ਇਸ ਲਈ ਤੁਸੀਂ ਸਾਰੇ মিডিਆ ਵਾਲੇ ਨੋਟ ਕਰੋ ਕਿ ਵਰਲਡਵਾਈਡ ਜਿੰਨੀਆਂ ਅਰਦਾਸਾਂ ਮੇਰਾ ਖਿਆਲ ਹੈ ਇਸ ਮੇਰੇ ਪੁੱਤਰ ਲਈ ਪੰਜਾਬ ਦੇ ਪੁੱਤਰ ਲਈ ਹੋਈਆਂ ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ ਇਹਦੀ ਵਜ੍ਹਾ ਇਹੀ ਇੱਕ ਬਹੁਤ ਪਿਆਰਾ ਬੱਚਾ ਸੀ ਪੰਜਾਬੀ ਡਰੈੱਸਾਂ ਪਾਉਂਦਾ ਸੀ ਔਰ ਸਿਗਨਰਾਂ ਨੂੰ ਥੋੜੀ ਜਿਹੀ ਸਿੱਖਿਆ ਲੈਣੀ ਚਾਹੀਦੀ ਆ ਵੀ ਪੰਜਾਬੀ ਸੱਭਿਆਚਾਰ ਵਾਲ ਥੋੜਾ ਜਿਹਾ ਮੋੜਾ ਪਾ ਲੋ ਕਿਤੇ ਵੀ ਜਾਂਨੇ ਹੋ ਗੌਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਵਾਸ ਚ ਜਾਓ ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ ਬਸ ਥੈਂਕ ਯੂ ਜੀ ਮੇਰੇ ਬੜਾ ਸਪੋਰਟ ਕਰ ਰਿਹਾ ਜਿਵੇਂ ਉਹਨਾਂ ਦੇ ਸ਼ੋਅ ਸੀਗੇ ਕਹਿੰਦੇ ਅਸੀਂ ਲਾਵਾਂਗੇ ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ ਤੁਹਾਨੂੰ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ ਜਿਉਂਦੇ ਰਹਿਣ ਜਿਉਂਦੇ ਰਹਿਣ ਮੇਰੇ ਪੁੱਤਰ ਸਾਰੇ ਕਨਵਰ ਕਰੇ ਵੱਲ ਮੇਰੇ ਪਿੰਡ ਦਾ ਹੈ ਮੇਰਾ ਭਤੀਜਾ ਹੈ ਬਿੱਲਾ ਹੋ ਗਿਆ ਹੋਰ ਜੱਸਵਾਜਵਾ ਮੇਰੇ ਪੁੱਤਰ ਨੇ ਮੈਂ ਵੀ ਤਿਆਰ ਆ ਜੀ ਅਸੀਂ ਸਾਰੇ ਰ ਕਾ ਕੋ ਦੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹ ਨਹੀਂ ਹੁੰਦਾ ਜਿੰਨੇ ਮੈਂ ਉਹਨੀਆਂ ਗੱਲਾਂ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਸਲੀਅਤ ਤਾਂ ਇਹੀ ਹੈ ਵੀ ਡੰਗਰਾਂ ਤੋਂ ਬਚਦਾ ਬੱਚਾ ਤਾਂ ਮੇਰਾ ਬੱਚਾ ਚਲਾ ਗਿਆ ਪਸ਼ੂਆਂ ਦਾ ਜਿਹੜਾ ਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈਆਂ ਥੈਂਕ ਯੂ